ਬੰਦਾ।
ਠੀਕ ਹੈ।
3000।
3200।
3200, 3200, 3200, 3200 ਨਹਿਰੂ, 3200। 3300 ਲੱਭੀ ਦਾ, 3300 ਲੱਭੀ, 3300, 3300, 3300 ਲੱਗਿਆ ਜੀ। ਉਧਰ ਦਿਖਾਈ। 3300, 3300। ਹਾਂਜੀ, 3300, 3400 ਮੇਜਰ ਸਿੰਘ, 3400, 3400 ਮੇਜਰ ਸਿੰਘ, 3401, 3402।
ਲਓ ਜੀ, ਬਸ ਬਸ, ਤਿੰਨ ਹੀ ਕਰ।
3403।
ਚੱਕ, ਵਾਹ ਬਈ ਵਾਹ।
2000।
2200 ਕਰ ਲਾ।
2200, 2200, 2200, 2300। ਇਹ ਦੁਆ ਸੱਤਵਾਂ ਨੇੜੇ ਨਹੀਂ। 2300, 2500, ਬੇਅੰਤ ਸਿੰਘ 2500, 2500, 2500, 2600 ਕ੍ਰਿਸ਼ਨ ਸਿੰਘ, 2700 ਬੇਅੰਤ।
ਜਮਾ ਜੈਡ ਬਲੈਕ ਆ ਨਾ?
2700 ਬੇਅੰਤ।
ਜਮਾ ਜਮਾ।
2700 ਬੇਅੰਤ ਸਿੰਘ।
ਮੂਤਰੀ ਤੇ ਵੀ ਚਿੱਟੇ ਹੈ ਨਹੀਂ।
2700, 2701, 2702, 2703। ਜਾਣਦੇ ਆ।
ਕਿੰਨੇ ਚ?
5000 ਜੱਗੀ ਦਾ।
5100।
5100, 5100, 5100 ਨਹਿਰੂ ਦਾ, 5200 ਸਤਪਾਲ ਦਾ।
5300 ਕਰ ਲੈ, ਖੰਡ ਮਿਸ਼ਰੀ ਦੀ ਹੈ, 5300।
5300, 6000, 6200, 6300, 6500, ਲਾਪਰੀ ਦਾ 6500, 600 ਸਤਪਾਲ ਦਾ, 600 ਸਤਪਾਲ ਦਾ, 600, 6700 ਲਾਪਰੀ ਦਾ, 6700।
ਮੁਰਗਾ ਤਾਂ ਬਣ ਗਿਆ ਵਧੀਆ ਯਾਰ।
6700।
ਮੁਰਗਾ ਤਾਂ
6700 ਲਾਪਰੀ ਦਾ, 6800 ਸਤਪਾਲ ਦਾ।
ਮੁਰਗਾ ਤਾਂ ਬਣ ਗਿਆ।
ਪੌਗਾ ਵੀ ਆ ਗਿਆ ਨਾਲ।
6800 ਸਤਪਾਲ ਦਾ।
ਦੁੱਧ ਪੀਣਾ ਮੈਂ ਕਿਹਾ ਰਾਜੀ ਹੋਇਆ ਠੰਡ 'ਚ।
ਹਾਂ, ਇਹਦੀ ਖਾਤਰ ਤਾਂ ਗੱਡੀ ਮੈਨੂੰ ਵੀ ਲਿਆਉਣੀ ਚਾਹੀਦੀ।
ਲੱਸੀ ਲੁੱਸੀ ਵੀ ਬਣਾ ਲਿਆ ਕਰੀ।
6800।
ਇੱਕ, ਦੋ, ਤਿੰਨ ਬੋਲ ਕਰਾਂ।
6801, 6802। ਖੜ ਜਾ, ਪੁੱਛ ਕੇ ਐਵੇਂ ਤਾਂ ਐਵੇਂ ਰੱਸਾ ਕਰੀ ਜਾਂਦਾ। 6803 ਦੱਸ ਬਈ, ਸਹੀ ਤਾਂ ਹੈਗਾ, ਹੁਣ ਦਾ ਕੀ ਭਾਲਣਾ ਤੂੰ?
7500 ਦੀ ਹਾਂ।
ਉਹ ਜਾ ਯਾਰ, ਐਂ ਕਿਉਂ ਕਰਦਾ?
ਐਡਾ ਤੇਰਾ ਮੂੰਹ ਹੀ ਨਹੀਂ।
ਸਹੀ ਆ ਯਾਰ।
ਐਡਾ ਤਾਂ ਤੇਰਾ ਮੂੰਹ ਹੀ ਨਹੀਂਗਾ ਜਿੱਦੀ ਤੂੰ ਗੱਲ ਕਰੀ ਜਾਂਦਾ।
ਹਾਂ, ਸਹੀ ਨਹੀਂ ਜੱਗੀ ਯਾਰ? ਹੈਂ? ਹੈਂ?
ਜਿਹੜੇ ਲੱਗ ਗਏ ਉਹ ਹੀ।
ਉਹ ਰਹਿਣ ਦੇ, ਸਹੀ ਆ ਤੂੰ ਜਮਾ।
ਉਹ ਫੜਾ ਦੇ ਯਾਰ।
ਕੁਲਦੀਪ ਕੋਟ ਭਾਈ ਆ ਦੱਸੀ ਬਾਈ ਡਿਟੇਲ।
2 ਮਹੀਨੇ ਗੱਭਣ ਜਮਾ ਫੰਡਰ ਹੈ, ਫੰਡਰ ਹੈ, ਦੱਸੀ ਇਹਨੂੰ ਕਹਾ ਗਾਰੰਟੀ ਲੈਂਦੇ ਫੰਡਰ।
ਫੰਡਰਾ ਫੰਡਰਾ ਯਾਰ।
ਚੱਲ ਬਾਈ ਚੱਲ।
6500, 7000, 7500, 8000,
7000 ਕਰ।
8500 ਕਰ।
9000 ਕਿਹਦਾ ਸੀ? 9000, 10,000, 10.5, 11,
ਆ ਬੱਲੇ, 10.5 ਕਰ।
11.5।
11.5, 11.5 ਜੱਗੀ ਦਾ, 11,600 ਨਹਿਰੂ ਦਾ, 11,600, 11,600, 11,600।
600 ਤੇ 11।
ਫੰਡਰੀ ਆ ਬਾਈ,
ਫੰਡਰ ਕਰਕੇ ਬਈ।
2 ਮਹੀਨਿਆਂ ਦੀ ਕਹਿੰਦੇ ਆ। 11,600 ਗੱਭ ਹੈ
ਆਹੋ।
ਯਾਰ ਉਹ ਤਾਂ ਪਿੰਡ ਦੇ, ਤੇਰਾ ਪਿੰਡ ਦਾ ਫੈਸਲਾ ਕਿੰਨਾ ਹੈ?
ਬਾਈ ਜੀ ਨਾਲ ਗਾਰੰਟੀ ਲਿਖਾਂਗੇ ਆਪਾਂ, ਗਾਰੰਟੀ ਲਗਾ ਦੇਂਗੇ, ਨਹੀਂ ਵਾਪਸ ਆ ਵਿੱਦੇ ਸਨੇ ਸੰਭਾਈ ਵਾਪਸ ਆ।
ਹਾਂ, ਲਿਖ ਲਾਏਗਾ।
ਨਹੀਂ
ਹਾਂ,
ਦੇਖਾਂਗੇ ਤਾਂ ਰੁਪਈਏ ਦੁੱਗਣੇ ਪੈ ਜਾਣਗੇ ਜੇ ਖਾਲੀ ਨਿਕਲ ਗਈ।
ਹਾਂ ਨਾਲੇ
ਦੇਖਾਂਗੇ ਤਾਂ ਰੁਪਈਏ ਲਾਉਂਦੇ ਆ।
ਦੱਸਿਆ ਤਾਂ ਆਣਾ ਵੀ
ਫਿਰ ਤੂੰ ਖਾਲੀ ਕਰਕੇ ਦੇ, ਤੂੰ ਕਿਉਂ ਬਾਅਦ ਦਾ ਫਾਸੀ
ਨਹੀਂ ਬਾਈ, ਖਾਲੀ ਕਰਕੇ ਆ।
ਹਾਂ, ਖਾਲੀ ਕਰਕੇ ਦੇ ਬਾਈ, ਕਰੜੀ ਗੱਲ ਕਰਦੇ ਅੱਗੋਂ।
11,600,
ਹਾਂ,
11,600, 11,601, 11,602, 11,603। ਹਾਂਜੀ ਬਾਈ, ਕਿੰਨੇ ਦੇਣੀ ਆ?
ਪੂਰੇ 12 ਦੇ ਲਿਖਾਉਣੇ।
ਪੂਰੇ 12 ਦੀ ਦੇ ਦੇ।
13 ਦੀ ਦੱਸ ਬਾਈ, ਦੱਸ ਹੁਣ ਸਹੀ ਆ,
14 ਦੇਊਂਗਾ, ਵੇਖ ਲੈ ਯਾਰ।
ਦੱਸ।
ਉਹ ਜ਼ਿੰਮੇਵਾਰੀ ਨਹੀਂ ਉਹ ਆਂਦਾ ਦਿੰਦਾ, ਮੈਂ ਜ਼ਿੰਮੇਵਾਰੀ ਨਹੀਂ ਆਂਦਾ ਦਿੰਦਾ।
13 ਦੀ ਸਹੀ ਹੁਣ ਜਾਂਦੀ ਆ, ਜਾਣ ਦੇ ਯਾਰ।
ਹਾਂ, ਇਹ ਤਾਂ ਫਿਰ ਹੈਗਾ ਹੀ ਆ।
ਆ ਜਾਂਦਾ ਬੰਦਾ, ਆ ਜਾਂਦਾ।
ਉਹ ਲਿਖਾਈ ਤੇ ਰੌਲਾ ਓਏ। 6100, 6500,
ਲੈ ਜੀ, ਤਿੰਨ ਜਾਣੇ ਆ, ਲੈ ਜੀ 8 7 6500। ਕਿਹਦਾ 6500? 6500 ਲਵਪ੍ਰੀਤ ਦਾ, 6500, 400,
6600 ਕਰ ਲਾ।
ਹੂੰ
400, 400, 400, 400,
ਇੱਕ ਤਾਂ ਦੇ ਦੇ ਕਿਸੇ ਨੂੰ।
400। ਕਿੰਨਾ ਬਈ?
ਹੂੰ
6700 ਲਵਪ੍ਰੀਤ ਦਾ, 6700, 6700, 6701, 6702, 6703।
ਚੱਲ ਕਿੰਨੇ ਦੇਣੀ ਓਏ, ਕਿੰਨੇ ਦੀ?
ਜਾਣ ਦੇਣ ਪਹਿਲਾਂ ਯਾਰ
ਕਿਵੇਂ ਗਿਣ ਕੇ ਪਾਏ ਆ ਚ?
ਸਹੀ ਆ ਯਾਰ, ਜਾਣ ਦੇ, ਜਮਾ ਤੋਲ ਤਾਂ ਦਿੰਦਾ ਬੰਦਾ ਇੱਥੇ,
ਪੂਰੇ ਜਿੰਨੇ ਬੋਲੀ ਤੇ ਲੱਗੇ ਉਹਨੇ ਦਾ ਲਿਖਾਈ ਕਰਾ ਦੇਣਾ ਤੂੰ।
ਸਹੀ ਹੈ ਨਾ?
ਵੇਖ,
ਉਹਨੇ ਜੀ ਜਾਵੜਨੀ ਆ ਲਿਖਾਈ ਪਾ ਕੇ ਮੈਂ
ਹਾਂ
ਉਹਨੇ ਸਹੀ ਸਹੀ ਆ, ਜੇ ਮੰਨਦਾ ਤਾਂ 10 ਵੀਰ ਬਣ ਕੇ ਯਾਰ। ਉਹ ਕਾਲਾ ਬੰਬੀਹਾ ਬਸ।
ਪਊਗਾ ਵੇਖ ਲੈ।
6200
6200, 6300, 6500, 600, 6700, 7000, 7100, 7200,
ਪੂਰਾ 6500 ਹੀ ਕਰ ਯਾਰ। 6700 ਕਰ ਦੇ, 7100 ਕਰ ਦੇ ਯਾਰ।
7.5,
100 ਹੋਰ ਪਾ ਦੇ।
7600, 8000, 8100, 8100, 8100, 8200, 8300,
ਚੱਕ। ਚੜ ਗਈ ਸੂਈ, ਚੜ ਗਈ। ਬੱਕਰੇ ਆ ਬਾਈ, ਦੋਵੇਂ ਬੱਕਰੇ ਬਰੀਡਰ।
8500।
8.5, ਹਾਂ, 8600,
ਇੱਧਰ 8600।
ਹੋਰ ਪਾ ਦੇ 100।
8700, ਪੰਜ ਪੰਜ ਹੀ ਪਾ ਦੇ, ਕਿਸਾਨ ਕਦੋਂ ਕਰੇ ਨੇ। 8700, 8800, 8800, 8800 ਹੋ ਗਿਆ ਕਾਲੇ ਇਧਰ, 8800 ਹੋ ਗਿਆ ਬਈ ਇਧਰ।
ਪੈ ਗਈ ਮੁੱਠੀ, ਪੈ ਗਈ ਮੁੱਠੀ।
ਪੂਰੇ 9000।
9000, 9000 ਕਾਲੇ ਦਾ।
ਚੱਕ।
ਅੱਲਾ ਬਾਈ ਬੱਚੇ
9100, 9100,
ਗੋਲੇ ਦਾ
9100, 9100 ਆ ਬਾਈ ਦਾ।
ਠੀਕ ਹੈ, 9100।
9200 ਕਾਲੇ ਦਾ।
ਪੈ ਗਈ ਮੁੱਠੀ।
9200 ਬੋਲ, ਕਾਲੇ ਦਾ ਲੱਗਿਆ 9200 ਨਾ। 9200 ਕਾਲੇ ਦਾ। ਆਉਂਦਾ ਆਉਂਦਾ।
ਦੋ ਬਰੀਡਰਾਂ ਨਾਲ, ਦੋ ਬਰੀਡਰ, ਉਹਨਾਂ ਦੀ ਤਾਂ ਮਾੜੀ ਮੋਟੀ ਕਦਰ ਕਰੋ।
9200, 9200, 9300 ਭੋਲੇ ਦਾ, 9300, 9400, 9400 ਕਾਲੇ ਦਾ।
ਚੱਕ। ਹਾਂ, ਉਹ ਦੋ ਬਰੀਡਰਾਂ ਦੀ ਕਦਰ ਕਰਦਾ ਉਹ।
9400, 9400। ਓ ਛੋਰੇ, 9400, 9400, 9400, 9401, 9402, 94 3।
ਕਿਉਂ ਕਾਟ ਪਾਉਣੇ ਯਾਰ 100?
ਹਾਂਜੀ,
ਚੱਕ ਦੇ ਫੱਟੇ, ਉਹ ਚੱਕ ਦੇ।
ਹੁਕਮ ਤਾਂ ਕਰਦੇ ਸਹੀ ਆ। ਹੈਂ, 12 ਦੀ ਇੰਨੀ ਦੂਰ ਨਹੀਂ ਜਾਣੀ।
ਬਹੁਤ ਪੈਸੇ ਲੱਗ ਗਏ ਬਾਈ।
ਪੱਪਾ
ਉੱਤੇ ਕਰ।
6000, 6500, 6600, 7000 ਲਾਪਰੀ ਦਾ, 7000, 7000 ਲਾਪਰੀ ਦਾ।
ਹਾਂ, ਉਹਦਾ ਮਦਦ ਕਰਦੀ ਆਪਦੀ ਆਪ।
7200, 72
ਚੱਕੀ 7200।
ਮੋੜੀ ਬਾਈ, ਮੋੜੀ ਬਾਈ, ਇਹਨੂੰ ਐ ਨੂੰ ਕਰਾਂ, ਵਿਖਾ ਦਈਏ ਚੰਗੀ ਤਰ੍ਹਾਂ।
ਜੱਗੀ ਦਾ, 7200 ਜੱਗੀ ਦਾ, 7200
ਹਾਂ,
ਜੱਗੀ ਦਾ, 7200, 7200 ਜੱਗੀ ਦਾ,
ਵਧੂਗੀ ਹੁਣ, ਵਧੂਗੀ ਹੈ।
7200,
ਹਾਂ ਬਾਈ,
7201,
ਹਾਂ ਬਾਈ, ਜਾਣ ਦੀਏ
7202।
ਵਾਲੇ ਬਾਈ।
ਲੈ ਬਾਈ 7200 ਵਾਲੇ ਜੱਗੀ ਦਾ।
ਜਮਾ ਤੁਰ ਗਈ। ਵਾਹ ਬਾਈ ਵਾਹ, ਬੱਲੇ ਜੱਗੀ, ਪਾ ਜਾ ਕੇ ਚੋਕਰ ਤੂੰ ਤਾਂ ਇਹਨੂੰ।
ਲਿਆ ਬਾਈ ਅਗਲਾ ਨਾਗ ਲਿਆ।
ਦੇਵਾਂ ਖਾਲੀ ਕਰਕੇ, ਗਾਰੰਟੀ ਸਾਡੀ ਕੋਈ ਨਹੀਂ।
ਠੀਕ ਆ ਜੀ।
ਠੀਕ ਆ ਫਿਰ।
ਖਾਲੀ ਕਰਕੇ ਬਾਈ ਤੂੰ ਤਾਂ ਬਣੀ ਆ ਕਹਿੰਦੇ। ਬੋਲਪ੍ਰੀਤ 4500, 5000, 5.5, 5600, 6000, 6100, 6500।
5.5,
ਠੀਕ ਆ।
ਸੇਵਕ ਦਾ 6500।
ਅੱਜ ਬਾਈ ਮੂੰਹ ਮਿੱਠਾ ਹੁੰਦਾ ਸੇਵਕ ਦਾ।
ਐ ਬ੍ਰੈਡ ਖਾਧੇ।
600 ਵਧੀਆ ਬੱਕਰੀ ਦੇ ਯਾਰ।
ਇਹਦਾ 6600 ਘੁੱਦਾ ਸਾਹਿਬ, 6700 ਆਉਣਾ।
ਹਾਂ, ਦੀਨੇ ਤਾਂ ਦੋ ਹੀ ਆ ਮਗਰੋਂ।
6700 ਆਉਣਾ। ਨਹੀਂ ਚੱਲਦੇ ਅੱਗੇ ਦੋ ਬੁੱਬੀਆਂ ਜੀਆਂ, ਥੋੜਾ ਆਉਂਦਾ ਉਹਨਾਂ ਚ।
ਅੱਛਾ, ਅਗਲੇ ਆ।
6700, 6800, 7000, 7100,
ਪੂਰਾ 7 ਹੈ। 7100।
ਵਾਹ ਬਾਈ ਵਾਹ।
7100 ਸੇਵਕ ਦਾ।
ਸੇਵਕ ਨੂੰ ਦਿਓ ਯਾਰ, ਸੇਵਕ ਨੂੰ ਅੱਜ।
7200 ਘੁੱਦਾ ਸਾਹਿਬ,
ਜ਼ੋਰ ਵਾਹਵਾ ਲੱਗੀ ਜਾਂਦਾ।
ਸੇਵਕ ਦਾ ਜ਼ੋਰ ਬਾਬਾ ਲੱਗੀ ਨਾ ਜੀ ਪਰ ਅੱਜ ਮਿਸ਼ਰੀ ਵਾਲ ਦੀ ਇੱਟ ਤੇ ਨਹੀਂ ਉੱਥੇ, ਨਹੀਂ ਤਾਂ ਹੁਣ ਲੈ ਲੈਂਦਾ ਤੂੰ।
7200,
ਅੱਡਾ ਛੱਡ ਗਿਆ ਅੱਜ ਇਹ।
7200 ਘੁੱਦਾ ਸਾਹਿਬ, 7200,
ਇੱਟਾਂ ਦੇ ਭਾਅ 202 ਦੀ ਕਰ ਲੂ,
ਹਾਂ,
7200,
ਇੱਟਾਂ ਦੇ ਭਾਅ 202 ਦੀ ਕਰ।
7201, 7202, 7203। ਹਾਂਜੀ ਬਾਈ, ਹੋਰ ਬਾਊ
ਹੋਰ ਕਿੰਨੀ ਦੀ ਆ ਬਾਈ ਯਾਰ? ਤੂੰ ਨੇੜੇ ਲਾ ਤੇ ਗੱਲ ਤਾਂ ਨਿਬੇੜ ਦਿੰਨੇ ਆ।
ਹੈ 9000 ਕਹਿੰਦੇ ਆ,
7500 ਹੀ ਦੇਣੀ।
ਯਾਰ 8000 ਦੀ ਬੱਕਰੀ ਦੇ ਦਾਂਗੇ, ਗੱਲ ਕਰ ਲੈਣੀ ਹੈ।
7500 ਦੇ ਲਿਖਾਉਣੇ ਤੇ ਲਿਖਾ ਦੇ।
ਲਿਖਾਈ ਉੱਤੇ ਤੂੰ ਕਰਾ ਲੇਗਾ? ਹੁਣ ਜੇ ਸੌਦਾ ਕਰਨ ਦੇ ਖੜੇ ਤੇ ਖੜੇ ਆ।
ਚੱਲ ਕਰਾ ਲਾ ਬਾਈ ਯਾਰ।
ਲਿਖਾਈ ਉੱਤੇ
ਕਰਾ ਦੂਗਾ ਯਾਰ ਘੁੱਦੇ ਦਾ। ਘੁੱਦਾ 7500 ਤੋਂ ਉੱਤੇ ਲਿਖਾਈ ਬਾਈ, ਸਹੀ ਆ ਜਮਾ ਯਾਰ, ਜਾ ਕਰਾ ਦੇ।
ਲਿਖਾਈ ਉੱਤੇ ਹੁੰਦੀ ਆ।
ਠੀਕ ਆ, ਹੋ ਗਈ
ਹੋ ਗਈ ਯਾਰ।
ਉਧਰ ਜਾ ਕੇ ਲਿਖਾ ਲਓ, ਸੋਨੂੰ ਤਰਦਾ 7500, ਜਾ ਹੁਣ ਉਧਰ ਜਾ ਕੇ ਲਿਖਾਈ ਕਰਾਇਆ।
ਬਾਈ, ਚੱਕ। ਠੀਕ ਆ।
ਉਹ ਲਿਖਦੀ ਦੂਜਾ ਉਹ ਪੱਪੂ ਕੋਟਲੀ ਵਾਲਿਆਂ ਦੇ ਦੋਨੇ ਹੋ ਗਏ ਹੋਏ।
ਜੱਗੀ ਕਿੱਧਰ ਗਿਆ?
ਓ ਬਾਈ, ਓ ਚੱਲੋ ਪੱਠ ਤੋਂ ਬਾਈ।
ਉਹ ਫਿਰਦੇ, ਉਹ ਲਈ ਆ ਉਹ ਘੁੱਦੇ ਦਾ ਬੰਦਾ।
7500 ਰੁਪਿਆ ਦੇ
ਸੌਰੀ ਭਰਾਵਾ। 1200 ਲਵਪ੍ਰੀਤ ਦਾ, 1500, 1600,
1500।
ਦੇ ਦੋ ਯਾਰ ਸੱਤ ਪਾ ਲਈ ਵਿਚਾਰੀ।
1600, ਸੱਤ ਬਾਲ ਦਾ 1600 ਜਾਂਦੇ ਆ।
ਉਹ ਬੁੱਕਲ ਕਰੀ
ਬੋਲਾ ਬੋਲੀ ਤਾਂ ਕਰਾ ਯਾਰ।
1600, ਸੱਤ ਬਾਲ ਦਾ 1600, 1600, 1700 ਨਹਿਰੂ ਦਾ, 1700 ਨਹਿਰੂ ਦਾ, 1700,
50 ਕਿੱਦਾਂ
ਹਾਂ।
1700 ਨਹਿਰੂ ਦਾ। ਇੱਕ ਹੋਰ ਪਤਾ ਤੇਰਾ ਹੈ ਪਾ
ਪੁੱਛੀ ਹੁਣ ਕਿਹਦੀ ਹੈ ਇਹ?
ਜਾਣਦੇ ਬਾਈ।
ਇਹਨੇ 2000 ਲਈ ਬੈਠਾ ਸੀ।
ਕੌਣ?
ਦੇ ਫਿਰ ਉਹਨੂੰ 2000। ਹੁਣ ਗੱਲ ਇਹ ਗੱਲ
ਚੱਲ ਹੁਣ ਦੇ
ਇੱਥੇ ਬੰਨ ਕੇ ਉਰਾ, ਬੰਨ ਕੇ ਉਰਾ ਜਾ।
ਲਿਖਾਈ ਕੁਲਜੀਤ ਨੇ ਕਰਾਉਣੀ ਆ।
ਪੱਠ ਆ ਬਾਈ, ਪੱਠ।
4500,
ਉਹ ਦੰਦੀ ਕਿਵੇਂ ਆ ਬਾਈ?
4500, 4500 ਲਵਪ੍ਰੀਤ ਦਾ, 100, 5500,
ਨਖਰਾ ਵੇਖੋ, 50,000 ਦੀ ਬੱਕਰੀ ਦੇਣੀ ਇਹ ਜਾ।
ਸਹੀ ਆ।
5500 ਨਹਿਰੂ ਦਾ, 5500 ਨਹਿਰੂ ਦਾ, 5500, 5600 ਸੱਤ ਬਾਲ ਦਾ, 5700 ਨਹਿਰੂ ਦਾ, 5700 ਨਹਿਰੂ ਦਾ, 5700, 5700
57। ਉਹ ਦੇ ਦਿਓ ਯਾਰ, ਮੈਂ ਵੀ ਬੋਲੀ ਦੀ
ਦੇ ਦਿਓ ਯਾਰ ਵਿਚਾਰੇ ਨੂੰ, ਦੇ ਦਿਓ, ਦਿਹਾੜੀ ਵਧੀਆ ਬਣ ਜੂਗੀ।
ਨਹਿਰੂ ਦਾ, 5700 ਨਹਿਰੂ ਦਾ, 5700 ਨਹਿਰੂ ਦਾ,
ਵਧੀਆ ਮਾ।
ਮੈਂ ਵੇਚ ਬੈਠਾ ਜੰਗੀ।
5701,
ਹੈ ਕਿਹਦੀ ਹੈ ਇਹ?
ਹਾਂ,
5702 ਪਿੰਡੋਂ ਹੀ ਆਪਣੇ 5703
ਪੁੱਛ ਫਿਰ। ਉਹ ਬਾਈ ਇੱਧਰ ਬੁਲਾਉ ਯਾਰ।
ਰੌਲਾ ਕਾ ਪਾਇਆ ਓਏ? 1700 ਲਿਖਾਈ ਗੱਲ ਤੂੰ ਦੇ ਦੋ।
ਤੇ ਤੇਰੀ ਕੀਤੀ ਸੀ 5300,
55 ਕਰ ਯਾਰ।
5500, 5500, 55।
ਛਿੰਝ ਛਿੜ ਗਿਆ।
ਉਹ ਕਸਾਈਆਂ ਹੀ ਕਰਾਈ ਜਾਂਦੇ ਆ ਕੰਜਰ ਦੇ, ਜਾ ਉੱਥੇ ਹੀ ਵੜਨਾ। 5600,
ਬੜੀ ਵੱਡਾ ਦੇ ਦੋ।
5600।
100, 5600,
ਉਹ ਮਗਰ ਬਰੀਡਰ ਆ, ਇਹਦੀ ਤਾਂ ਕਦਰ ਕਰ ਲੋ ਯਾਰ।
5600, 5601, 5700, 5700, 6000।
ਪਾਲਾ ਤੇ ਲੱਤ ਕੱਢੀ ਖੜਾ ਤਾਂ ਫੜ।
ਸਹੀ ਹੈ ਯਾਰ, ਸ਼ੁਕਰ ਹੈ ਭਰਾ, ਉਹ ਸੰਗ ਪੜਾਈ ਜਾਂਦੇ, ਜਾ ਉੱਥੇ ਹੀ ਵੜਨਾ ਹੈਗਾ। 6000।
ਬੱਕਰਾ ਮਗਰ ਓਏ।
ਨਹੀਂ ਨਹੀਂ ਨਹੀਂ,
ਹਾਂ,
800 ਕਰਦੇ ਯਾਰ।
ਇਹ ਦੂਜਾ ਹਿਮਾਚਲ ਵਾਲਾ
6100।
ਰੰਗ ਬਹੁਤ ਚੰਗਾ।
ਹੈਂ, ਲਾਲ ਗੁਲਦਾਰ ਆ।
ਸ਼ਤਰ ਮੁਰਗਾ, ਬੱਕਰਾ ਨਹੀਂਗਾ। 6100, 6101, 6102, 6103।
ਹਾਂ, ਉਹ ਬਾਈ ਲਾਓ ਆ ਕਹਿ ਰਿਹਾ ਬੱਕਰਾ।
ਹਾਂ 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 ਹਾਂ, ਠੀਕ ਹੈ, ਚਲ ਬਾਅਦ ਚ
4000 ਬਾਈ,
ਬੱਕਰਾ ਬਾਈ
ਕਰਦਾ, ਬੋਲੀ ਲਵਾਈ ਜਾਂਦਾ।
4000।
4000 ਹੈ। ਆਹੋ,
4000 ਬਾਈ ਜੀ।
ਕਿੰਨਾ? 4100।
ਬਾਲੇ ਮੂੰਹ ਸੋਹਣੇ ਕਹਿੰਦਾ 4100, ਬੜਾ ਸੋਹਣਾ ਲੱਗਦਾ।
ਠੀਕ ਹੈ। 4100, 4200, 4300, 4300 ਸੱਤ ਬਾਲ ਹੈਂ?
42। ਉਹ ਕੀ ਹੈਗਾ ਇਹ?
ਬੱਕਰਾ ਬਾਈ ਕਾਲਾ।
4500 ਕਰੋ।
4500, 4600, 4600 ਸੱਤ ਬਾਲ, 4600, 4600,
4600।
ਤਾਂ ਕੀ ਬਈ ਇਹ ਬੋਰੀ ਤੇ ਯਾਰ।
4600, 4601, 4602, 4603।
ਬੋਰੀ ਵਿਛਾਈ ਬੈਠਾ।
ਫੇਰ ਤਾਂ ਹੋਇਆ ਹੀ ਪਿਆ।
ਬਾਈ ਕਿਹਦਾ ਵੀਰੇ? ਦੱਸ ਯਾਰ ਕਿੰਨਾ ਦਾ?
ਇਹ ਹੋਇਆ ਹੀ ਪਿਆ ਪੰਜ ਦਾ।
ਉਹ ਜਾਣਦੇ ਯਾਰ ਮਲਕੀਤ ਕਿਉਂ ਸੰਗ।
ਬੋਲੀ ਬਾਈ ਕਰਾਂ।
5000,
6000,
6000,
6000 ਸੱਤ ਬਾਲ,
ਕਿੰਨੇ ਚਿਰ ਦੀ ਗੱਭਣ, ਕਿੰਨੇ ਚਿਰ ਦੀ ਆ?
6200, 6200 ਜੱਗਾ।
ਢਾਈ ਤਾਂ ਡੇਢ ਦੇ ਡੇਢ ਦੋ ਮਹੀਨੇ ਦੀ ਹੈਗੀ ਆ। 6200 ਜੱਗੇ ਦਾ,
ਆ ਬਾਬਾ ਦਾ ਆ
6200, 6200 ਜੱਗੇ ਦਾ। ਬੋਲ ਸੱਤ ਬਾਲ, ਮਰਿਆ ਪਿਆ ਹੂੰ।
ਇੱਕ ਪਾਠਾ ਤੇ ਇੱਕ ਬੱਕਰਾ ਮਗਰ, ਮਾਸੀ ਭਾਣਜਾ।
6500।
ਆਹੀ ਹੈ ਸਹੀ ਹੈ। ਉਹ ਮੇਰੇ ਕੋਲੇ ਆ ਕੇ ਜਾਈ ਮਾੜਾ ਜਿਹਾ
ਆ ਦੇ ਮੈਨੂੰ ਭੌਂਕ ਵੀ ਅੱਗੇ। 6500।
ਓਏ। ਚੱਲ ਮਕਾ ਫਿਰ ਕਰ
ਜਾਣ ਦੇ, ਉਹ ਛੋਰੇ ਜਾਣ ਦੇ, ਜਾਣ ਦੇ ਬਾਹਰ।
ਹੈਲੋ
ਵੇਚਣੀ
ਨਹੀਂ ਵੇਚਦੇ, ਜਾਣ ਦੇ।
6500।
ਵੇਗੀ
ਕਰਾ ਦਿਓ ਵੇਗੀ। 6500 ਦੀ ਤੇਰੀ ਹੋ ਗਈ,
ਚੱਕ ਚੱਕ ਚੱਕ।
ਨਹੀਂ ਨਾ ਚੱਲੇ ਭਰਾ, ਮੁਸ਼ਕਿਲ ਯਾਰ।
ਹਾਂ
ਉਹਨਾਂ ਨੇ ਕਹਿਤਾ 12,000।
ਹੋ ਗਈ 6500 ਲਿਖਾਈ ਕਰਾ ਲਾ ਬਾਹਰ।
ਹੋ ਗਈ।
ਉਹ ਲਿਖਾਈ ਕਰਾ ਲਾ।
ਓਏ ਇੰਨੇ ਦੇ
ਇਹ ਤੇ ਇੱਥੇ ਹੀ ਗਈ ਸੀ,
ਰੋਕ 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 ਰੋਕ, ਕੋਈ ਨਹੀਂ।
ਹੈਗੀ ਗੱਬ ਗੁੱਬ ਕਿ ਨਹੀਂ?
ਕਰੋ ਯਾਰ, ਕਿੱਧਰ ਗਿਆ ਜੱਗੀ?
ਤੇ ਇੱਥੇ ਹੀ ਗਈ ਸੀ, ਮਾਰਤੀ ਪਰ ਇਹਨਾਂ ਨੇ ਜਮਾਂ ਹੀ।
3000,
ਇੱਕ ਵੀ ਨਹੀਂ
ਉਹੀ ਨਾ ਅਗਲਾ ਲੋਏ
3000,
ਐਨੀ ਰਾਜੀ ਕੋਈ ਕਰਤੀ ਇਹ।
ਪਤਾ ਕਰਨੀਆਂ ਪੈਣਗੀਆਂ ਸ਼ਾਮ ਨੂੰ।
ਕੱਲੇ
ਕਰਦੇ ਆ ਨੀਂਦ ਨੂੰ ਤਾਂ ਕੰਮ ਕਰੀ।
3100।
ਛੋਲੇ ਹੀ ਪਾਈ ਜਾਂਦਾ ਬੁੜਾ।
ਪਹਿਲਾਂ ਕੀ ਖਾਂਦਾ
ਜਵਾਕ ਆ ਇੱਕ ਬੁੜੀ, ਕੁਛ ਨਹੀਂ ਘਰੇ ਕੰਮ ਤੇ
ਬਾਈ ਕਰੀ ਮਾੜਾ ਆ।
ਵਾ ਕਰਦਾ ਮੈਂ ਬਾਅਦ ਬੋਲੀ ਲੱਗਣ ਦੇ, ਪਿੰਡ ਜਾਣਾ ਪਊਗਾ।
ਹੋ ਜਾਣਗੀਆਂ ਉਹ ਤਾਂ ਜ਼ਿਆਦਾ ਬੜਾ ਨਹੀਂ, 12-13 ਕੁ ਸਾਲਾਂ ਦਾ।
ਹਾਂ ਬਸ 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 ਉੱਥੇ।
ਮੈਂ ਤੈਨੂੰ ਬਾਅਦ ਚ ਇਲਾਜ ਦੱਸਦਾ ਹੈਗਾ, ਖੜ ਜਾ ਇੱਥੇ।
ਬਾਈ ਬੋਲੀ ਬੋਲੀ ਯਾਰ।
ਚੰਗਾ।
ਉਹ 4000 ਤੇਰਾ ਬਾਈ।
ਕਿੰਨੀ ਹੋ ਗਈ?
4000,
4000, 4200,
4200 ਕਰ ਯਾਰ।
ਚੱਕ
4200। ਚੱਲ ਕੋ ਦਸਾ ਬੋਲ ਖਾ ਯਾਰ, ਚੱਲ ਬਾਈ।
ਇਹ ਚੱਲਦੀ ਨਹੀਂ।
4300,
ਇਹ ਫੜਾਉਣੀ ਆ ਹੁਣ।
4300,
ਮੁੜੇ ਨਾ ਹੁਣ ਇਹ।
4300।
ਗਏ ਨਾ ਸਾਰੇ ਬੰਦੇ ਰਿਸ਼ਤੇ।
ਆਹੀ ਤਾਂ ਰੋਲਾ ਯਾਰ।
4500 ਕਰਦੇ ਯਾਰ, 4500।
ਕਿੰਨਾ ਬਾਈ? 4500 ਜੱਗੇ ਦਾ।
4500।
ਗੱਬਣਾ ਬਸ।
ਹਾਂ ਬਾਈ।
4501, 2 ਤੇ 3 ਜਾਣ ਦੇ ਫਿਰ। ਲਿਆ ਬਈ ਦਾ।